ਜੇਕਰ ਅਚਾਰ ਦਾ ਨਾਂ ਸੁਣਦੇ ਹੀ ਤੁਹਾਡੇ ਮੂੰਹ ਵਿੱਚ ਵੀ ਪਾਣੀ ਆ ਜਾਂਦਾ ਹੈ ਤਾਂ ਇੱਕ ਵਾਰ ਇਹ ਖਬਰ ਵੇਖ ਲਓ। ਇਸ ਦੇ ਬਾਅਦ ਸ਼ਾਇਦ ਤੁਸੀਂ ਅਚਾਰ ਖਾਣਾ ਤਾਂ ਦੂਰ, ਵੇਖਣਾ ਵੀ ਪਸੰਦ ਨਹੀਂ ਕਰੋਗੇ, ਕਿਉਂਕਿ ਜੀਭ ਦੇ ਸਵਾਦ ਲਈ ਬਣਿਆ ਇਹ ਚਟਪਟਾ ਅਚਾਰ ਜੋ ਬਾਜ਼ਾਰਾਂ ਵਿੱਚ ਵਿਕ ਰਿਹਾ ਹੈ, ਕਿਤੇ ਨਾ ਕਿਤੇ ਤੁਹਾਡੀ ਸਿਹਤ ਨਾਲ ਖਿਲਵਾੜ ਕਰ ਰਿਹਾ ਹੈ। ਇਹ ਤਸਵੀਰਾਂ ਯਮੁਨਾਨਗਰ ਦੀਆਂ ਨੇ। ਯਮੁਨਾਨਗਰ ਦੇ ਵਿੱਚ CM flying ਨੇ ਅਚਾਰ ਬਣਾਉਣ ਵਾਲੀ ਇੱਕ ਫੈਕਟਰੀ ਦੇ ਵਿੱਚ ਛਾਪਾ ਮਾਰਿਆ। ਇਸ ਛਾਪੇਮਾਰੀ ਦੌਰਾਨ ਜੋ ਸੱਚ ਸਾਹਮਣੇ ਆਇਆ ਹੈ, ਉਹ ਕਾਫੀ ਹੈਰਾਨ ਕਰ ਦੇਣ ਵਾਲਾ ਹੈ। ਸੈਂਕੜੇ ਡਰਮ ਅਚਾਰ ਤੇ ਉਸ ਤੇ ਪਈ ਧੂੜ ਮਿੱਟੀ ਅਤੇ ਅਚਾਰ ਦੀਆਂ ਵੱਖ-ਵੱਖ ਹੋਦੀਆਂ, ਜਿਨ੍ਹਾਂ ਨੂੰ ਵੇਖ ਕੇ ਇਸ ਤਰ੍ਹਾਂ ਲੱਗ ਰਿਹਾ ਹੈ ਜਿਵੇਂ ਇਸ ਫੈਕਟਰੀ ਦੇ ਵਿੱਚ ਅਚਾਰ ਨਹੀਂ ਬਣ ਰਿਹਾ, ਬਲਕਿ ਸੜ ਰਿਹਾ ਹੋਵੇ। ਪੂਰੀ ਫੈਕਟਰੀ 'ਚ ਗੰਦਗੀ ਫੈਲੀ ਹੋਈ ਹੈ ਅਤੇ ਸ਼ਰਾਬ ਵਾਲੀ ਪੇਟੀਆਂ ਦੇ ਗੱਤਿਆਂ ਦੇ ਵਿੱਚ ਅਚਾਰ ਦੇ ਡੱਬਿਆਂ ਨੂੰ ਭਰਿਆ ਜਾ ਰਿਹਾ ਹੈ। ਹੁਣ ਇਸ ਅਚਾਰ ਨੂੰ ਖਾਣ ਨਾਲ ਭਲਾ ਕਿਸ ਦੀ ਸਿਹਤ ਖਰਾਬ ਨਹੀਂ ਹੋਵੇਗੀ?
हालात तो जो अचार है वो जो उनके देखने में तो प्रथम दृष्टया नियमों के विरुद्ध है, जो मानव के खाने के लिए हानिकारक है स्वास्थ्य के लिए। प्रथम दृष्टि देखने से तो ऐसा ही लग रहा है। बाकी जो फाइनल रिपोर्ट है इसमें वो डॉक्टरों की टीम देगी।
ਇਹਨਾਂ ਤਸਵੀਰਾਂ ਨੂੰ ਵੇਖ ਕੇ ਸਾਫ਼ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਜਿਸ ਅਚਾਰ ਨੂੰ ਤੁਸੀਂ ਬੜੇ ਸਵਾਦ ਦੇ ਨਾਲ ਖਾਂਦੇ ਹੋ, ਉਸ ਨੂੰ ਕਿਸ ਤਰ੍ਹਾਂ ਤਿਆਰ ਕੀਤਾ ਜਾਂਦਾ ਹੈ। ਅਚਾਰ ਬਣਾਉਣ ਵੇਲੇ ਨਾ ਤਾਂ ਸਫਾਈ ਦਾ ਕੋਈ ਧਿਆਨ ਰੱਖਿਆ ਜਾਂਦਾ ਹੈ ਤੇ ਨਾ ਹੀ ਲੋਕਾਂ ਦੀ ਸਿਹਤ ਦਾ। ਸਿਰਫ ਕੁਝ ਖਾਨਾ ਪੂਰਤੀ ਕਰਕੇ, ਦਿਲ ਖਿੱਚਵੀਆਂ ਪੈਕਿੰਗਾਂ ਕਰਕੇ ਅਜਿਹੀਆਂ ਚੀਜ਼ਾਂ ਨੂੰ ਬਾਜ਼ਾਰ ਵਿੱਚ ਉਤਾਰ ਦਿੱਤਾ ਜਾਂਦਾ ਹੈ ਜੋ ਲੋਕਾਂ ਦੀ ਸਿਹਤ ਲਈ ਬੇਹੱਦ ਹਾਨੀਕਾਰਕ ਨੇ। ਯਮੁਨਾਨਗਰ ਤੋਂ ਸੁਮਿਤ ਓਬਰਾਏ, Jagbani ਟੀਵੀ।